ਆਦਿ ਪੁਰਖ ਅਪਰੰਪਰ। Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਅਠੱਤੀ ਤੋਂ ਲੈ ਕੇ ਚਾਰ ਸੌ ਚਾਲੀ ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ, ਸ਼ੰਤ ਘਰ ਤੀਜਾ। ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਐ ਰਾਤਾ ਰਾਮ। ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੈ ਤਾਤਾ ਰਾਮ। ਫਿਰ ਹੋਏ ਤਾਤਾ ਖਰਾ ਮਾਤਾ, ਨਾਮ ਬਿਨ ਪਰਤਾਪੈ। ਉਹ ਜੇਵ ਸਾਇਰ ਦੇ ਲਹਿਰੀ, ਬਿਜਲ ਜਿਵੈ ਚਮਕੈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਹੇ ਮੇਰੇ ਮਨ, ਤੂੰ ਕਹਿੰਦੇ ਇਹ ਸੰਸਾਰਿਕ ਪਦਾਰਥਾਂ ਦੇ ਵਿੱਚ ਕਿਵੇਂ ਮਸਤ ਹੋਇਆ ਹੋਇਆ। ਕਹਿੰਦੇ ਜਿਹੜੇ ਇਹ ਸੰਸਾਰ ਦੇ ਪਦਾਰਥ ਨੇ, ਤੈਨੂੰ ਇਹ ਮਿੱਠੇ ਲੱਗਦੇ ਨੇ, ਪਰ ਇਹ ਚਾਰ ਦਿਨ ਦੇ ਲਈ, ਫਿਰ ਬਾਅਦ ਦੇ ਵਿੱਚ ਇਹ ਆਤਮਿਕ ਮੌਤ ਤੇਰੇ ਲਈ ਸਹੇੜ ਦਿੰਦੇ ਨੇ। ਫਿਰ ਤੂੰ ਪਰਮਾਤਮਾ ਦੇ ਨਾਮ ਤੋਂ ਬਿਨਾਂ ਬੜਾ ਪਛਤਾਉਂਦਾ। ਹੁਣ ਤੈਨੂੰ ਇਹਨਾਂ ਪਦਾਰਥਾਂ ਦੇ ਵਿੱਚ ਖੁਬੇ ਹੋਏ ਨੂੰ ਪਰਮਾਤਮਾ ਦਾ ਨਾਮ ਚੇਤੇ ਨਹੀਂ, ਪਰ ਜਦੋਂ ਇਹਨਾਂ ਪਦਾਰਥਾਂ ਨੇ ਧੋਖਾ ਦਿੱਤਾ, ਫਿਰ ਦੇਖ ਤੂੰ ਕਿਵੇਂ ਪਛਤਾਉਣਾ। ਕਿਉਂਕਿ ਜਿਹੜੇ ਇਹ ਪਦਾਰਥ ਨੇ, ਇਹਨਾਂ ਦਾ ਇੰਨਾ ਕੁ ਸਮਾਂ ਜਿੰਨਾ ਕੁ ਸਮੁੰਦਰ ਦੇ ਵਿੱਚ ਲਹਿਰ ਦਾ, ਜਾਂ ਫਿਰ ਜਿਵੇਂ ਆਕਾਸ਼ ਦੇ ਵਿੱਚ ਬਿਜਲੀ ਲਿਸ਼ਕਦੀ ਆ, ਝੱਟ ਦੇ ਕੇ ਚਲੀ ਜਾਂਦੀ ਆ ਲਹਿਰ, ਝੱਟ ਦੇ ਕੇ ਬਿਜਲੀ ਲਿਸ਼ਕ ਕੇ ਚਲੀ ਜਾਂਦੀ ਆ। ਇਹ ਇੰਨਾ ਕੁ ਸੁੱਖ ਹੈ ਨਾ ਸੰਸਾਰਿਕ ਪਦਾਰਥਾਂ ਦਾ ਤੈਨੂੰ। ਹਰ ਬਾਝ ਰਾਖਾ ਕੋਇ ਨਾਹੀ, ਸੋਏ ਤੁਝੈ ਵਿਸਾਰਿਆ। ਸੱਚ ਕਹੇ ਨਾਨਕ ਚੇਤ ਰੇ ਮਨ, ਮਰੇ ਹਰਣਾ ਕਾਲਿਆ। ਨਾਨਕ ਜੀ ਕਹਿੰਦੇ ਨੇ ਕਿ ਨਾਨਕ ਸੱਚ ਕਹਿ ਰਿਹਾ ਹੈ ਕਿ ਹੇ ਮੇਰੇ ਮਨ, ਉਸ ਪਰਮਾਤਮਾ ਨੂੰ ਚੇਤੇ 'ਚ ਵਸਾ, ਨਹੀਂ ਤੇ ਤੈਨੂੰ ਆਤਮਿਕ ਮੌਤ ਆਊਗੀ। ਕਿਉਂ? ਕਿਉਂਕਿ ਹਰੀ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ, ਸਾਡਾ ਕੋਈ ਰਾਖਾ ਨਹੀਂ ਹੈਗਾ, ਤੇ ਅਸੀਂ ਉਹਦੇ ਹੀ ਨਾਮ ਨੂੰ ਵਿਸਾਰ ਦਿੱਤਾ ਹੈ। ਭਵਰਾ ਫੂਲ ਭਵੰਤਿਆ, ਦੁਖ ਅਤ ਭਾਰੀ ਰਾਮ। ਮੈਂ ਗੁਰ ਪੁੱਛਿਆ ਆਪਣਾ, ਸਾਚਾ ਵਿਚਾਰੀ ਰਾਮ।
ਕਹਿੰਦੇ ਹੇ ਮੇਰੇ ਮਨ, ਜਿਵੇਂ ਕਹਿੰਦੇ ਭੰਵਰਾ ਅਲੱਗ-ਅਲੱਗ ਫੁੱਲਾਂ ਤੇ ਭੌਂਦਾ ਫਿਰਦਾ, ਇਸ ਤਰ੍ਹਾਂ ਹੀ ਕਹਿੰਦੇ ਤੂੰ ਸੰਸਾਰਿਕ ਪਦਾਰਥਾਂ ਤੇ ਪ- ਮਤਲਬ ਕੋ ਵਿੱਚ ਗਲਤਾਨ ਹੁੰਦਾ ਫਿਰਦਾ ਤੇ ਫਿਰ ਤੈਨੂੰ ਬੜਾ ਦੁੱਖ ਲੱਗਣਾ। ਕਹਿੰਦੇ ਮੈਂ ਕਹਿੰਦੇ ਆਪਣੇ ਗੁਰੂ ਤੋਂ ਪੁੱਛਿਆ ਤੇ ਫਿਰ ਹੁਣ ਮੈਂ ਇਸ ਸੱਚੀ ਗੱਲ ਦੀ ਵਿਚਾਰ ਕੀਤੀ ਆ, ਤਾਂ ਉਸ ਪਰਮਾਤਮਾ ਦਾ ਮੈਂ ਹੁਣ ਨਾਮ ਜਪਦਾ। ਕਹਿੰਦੇ ਸਾਚਾ ਵਿਚਾਰੀ ਰਾਮ। ਵਿਚਾਰ ਸਤਿਗੁਰ ਮੁਝੈ ਪੁੱਛਿਆ, ਭੰਵਰ ਬੇਲੀ ਰਾਤੋ। ਸੂਰਜ ਚੜ੍ਹਿਆ ਪਿੰਡ ਪੜਿਆ, ਤੇਲ ਤਾਵਣ ਤਾਤੋ। ਕਹਿੰਦੇ ਗੁਰੂ ਤੋਂ ਮੈਨੂੰ ਇਹ ਵਿਚਾਰ ਪਤਾ ਲੱਗੀ ਵੀ ਜਿਹੜਾ ਹੁਣ ਇਹ ਮਨ ਰੂਪੀ ਭੰਵਰਾ ਸੰਸਾਰਿਕ ਪਦਾਰਥਾਂ ਦੇ ਵਿੱਚ ਗਲਤਾਨ ਹੈ, ਫੇਰ ਜਦੋਂ ਕਹਿੰਦੇ ਸੂਰਜ ਚੜ੍ਹਦਾ, ਮਤਲਬ ਜਦੋਂ ਸਾਡੇ ਸ ਜਿਹੜੀ ਹੈਗੀ ਆ ਜੀਵਨ ਰੂਪੀ ਰਾਤ ਖਤਮ ਹੁੰਦੀ ਹੈ, ਸੂਰਜ ਚੜ੍ਹਦਾ, ਜਦੋਂ ਸਾਡੇ ਜੀਵਨ ਦਾ ਅਖੀਰਲਾ ਸਮਾਂ ਆਉਂਦਾ, ਫੇਰ ਕਹਿੰਦੇ ਉਦੋਂ ਜਿਵੇਂ ਤੇਲ ਨੂੰ ਸਾੜਿਆ ਜਾਂਦਾ ਨਾ, ਫਿਰ ਸਾਡੇ ਆਤਮਿਕ ਦੁੱਖਾਂ ਦੇ ਕਾਰਨ ਸਾਨੂੰ ਇਹ ਦੁੱਖ ਸਹਾਰਨੇ ਪੈਂਦੇ ਨੇ। ਜਿਵੇਂ ਤੇਲ ਨੂੰ ਤਾਉਂਦੇ ਨੇ ਨਾ, ਤੇਲ ਨੂੰ ਸਾੜਦੇ ਨੇ, ਉਵੇਂ ਹੀ ਫਿਰ ਕਹਿੰਦੇ ਸਾਡੀ ਸ ਜਿਹੜੀ ਹੈਗੀ ਆਤਮਾ ਨੂੰ ਦੁੱਖ ਸਹਿਣਾ ਪੈਂਦਾ, ਜਿਹੜੇ ਇਹ ਪਹਿਲਾਂ ਆਤਮਿਕ ਮੌਤ ਆਈ ਰਹਿੰਦੀ ਆ ਜੀਵਨ ਦੇ ਦੌਰਾਨ। ਜਗਮਗ ਬਾਧਾ ਖਾਹੇ ਚੋਟਾਂ, ਸ਼ਬਦ ਬਿਨ ਬੇਤਾਲਿਆ। ਸੱਚ ਕਹੇ ਨਾਨਕ ਚੇਤ ਰੇ ਮਨ, ਮਰਹਿ ਭਵਰਾ ਕਾਲਿਆ। ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਮਨ, ਮੈਂ ਤੈਨੂੰ ਸੱਚ ਕਹਿ ਰਿਹਾ ਕਿ ਪਰਮਾਤਮਾ ਨੂੰ ਆਪਣੇ ਚੇਤੇ ਵਿੱਚ ਵਸਾ, ਨਹੀਂ ਤੇ ਤੈਨੂੰ ਆਤਮਿਕ ਮੌਤ ਆਉਣੀ ਆ। ਜਿਹੜੇ ਜੀਵ ਉਹਦਾ ਨਾਮ ਨਹੀਂ ਜਪਦੇ ਹੈਗੇ, ਉਹ ਫਿਰ ਕਹਿੰਦੇ ਜਮ ਦੇ ਦਰ ਤੇ ਦੁੱਖ ਸਹਾਰਦੇ ਨੇ, ਕਿ ਉਹਨੇ ਉਹਨਾਂ ਨੇ ਗੁਰੂ ਤੋਂ ਸ਼ਬਦ ਦੇ ਰਾਹੀਂ ਪਰਮਾਤਮਾ ਦਾ ਨਾਮ ਚੇਤੇ 'ਚ ਨਹੀਂ ਵਸਾਇਆ ਹੁੰਦਾ। ਮੇਰੇ ਜੀਅੜਿਆ ਪਰਦੇਸੀਆ, ਕਿਤ ਪਵੈ ਜੰਜਾਲੇ ਰਾਮ। ਸਾਚਾ ਸਾਹਿਬ ਮਨ ਵਸੈ, ਕੀ ਫਾਸੈ ਜਮ ਜਾਲੇ ਰਾਮ। ਕਹਿੰਦੇ ਹੇ ਮੇਰੇ ਮਨ, ਜਿਹੜੀ ਮੇਰੀ ਜਿੰਦ ਆ ਇਹ ਪਰਦੇਸੀ ਆ, ਇਹ ਪਰਦੇਸ ਵਿੱਚ ਆਈ ਹੋਈ ਆ, ਇੱਥੇ ਇਹਦਾ ਸਦਾ ਦਾ ਰਹਿਣ ਦਾ ਇਹਦਾ ਮਤਲਬ ਇਸ ਤਰ੍ਹਾਂ ਦਾ ਸਬੱਬ ਨਹੀਂ ਵੀ ਇਹਨੇ ਇੱਥੇ ਸਦਾ ਦੀ ਬੈਠੀ ਰਹਿਣਾ, ਇਹ ਤੇ ਪਰਦੇਸ ਵਿੱਚ ਆਈ ਆ, ਇਹਨੇ ਵਾਪਸ ਜਾਣਾ। ਕਿਉਂ ਕਹਿੰਦੇ ਫਿਰ ਇਹ ਸੰਸਾਰ ਦੇ ਜੰਜਾਲਾਂ ਵਿੱਚ ਫਸਦਾ ਹੈ ਮੇਰੇ ਮਨ? ਕਿ ਸਾਚਾ ਸਾਹਿਬ ਮਨ ਵਸੈ, ਕੀ ਫਾਸੇ ਜਮ ਜਾਲੇ ਰਾਮ। ਕਹਿੰਦੇ ਜਦੋਂ ਸੱਚਾ ਪ੍ਰੀਤਮ ਤੇਰੇ ਨਾਲ ਹਿਰਦੇ 'ਚ ਵਸ ਰਿਹਾ, ਤੂੰ ਫੇਰ ਕਿਉਂ ਆਤਮਿਕ ਮੌਤ ਦੀ ਫਾਹੀ ਵਿੱਚ ਫਸਦਾ?
ਮਛਲੀ ਵਿਛੁੰਨੀ ਨੈਣ ਰੁੰਨੀ ਜਾਲ ਬਦਿਕ ਪਾਇਆ, ਸੰਸਾਰ ਮਾਇਆ ਮੋਹ ਮੀਠਾ ਅੰਤ ਭਰਮ ਚੁਕਾਇਆ। ਕਹਿੰਦੇ ਜਿਵੇਂ ਮੱਛਲੀ ਮਾਸ ਦੀ ਬੋਟੀ ਖਾਣ ਦੇ ਲਾਲਚ ਕਰਕੇ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦੀ ਆ, ਫਿਰ ਪਾਣੀ ਤੋਂ ਵਿਛੜ ਕੇ ਰੋਂਦੀ ਆ। ਇਸ ਤਰ੍ਹਾਂ ਹੀ ਕਹਿੰਦੇ ਜੀਵ ਹੈ ਜੋ ਸੰਸਾਰਿਕ ਪਦਾਰਥਾਂ ਦੇ ਮੋਹ ਨੂੰ ਮਿੱਠਾ ਕਰ ਲੈਂਦਾ, ਉਹਦੇ ਵਿੱਚ ਫਸ ਜਾਂਦਾ ਤੇ ਅੰਤ ਨੂੰ ਫਿਰ ਜਿਹੜਾ ਇਹਦਾ ਭਰਮ ਹੈਗਾ ਉਹ ਖਤਮ ਹੋ ਜਾਂਦਾ ਕਿ ਸੰਸਾਰਿਕ ਪਦਾਰਥ ਸਦਾ ਦੇ ਰਹਿਣ ਵਾਲੇ ਨਹੀਂ ਹਨ। ਭਗਤ ਕਰ ਚਿਤ ਲਾਏ ਹਰ ਸਿਉ ਛੋੜ ਮਨੋ ਅੰਦੇਸਿਆ। ਭਗਤ ਕਰ ਚਿਤ ਲਾਏ ਹਰ ਸਿਉ ਛੋੜ ਮਨੋ ਅੰਦੇਸਿਆ। ਸੱਚ ਕਹੇ ਨਾਨਕ ਚੇਤ ਰੇ ਮਨ ਜੀਅੜਿਆ ਪਰਦੇਸੀਆ। ਨਾਨਕ ਜੀ ਕਹਿੰਦੇ ਨੇ ਇਹ ਸੱਚ ਹੈ, ਕਹਿੰਦੇ ਹੇ ਮੇਰੇ ਮਨ, ਹੇ ਮੇਰੀ ਜਿੰਦੇ ਪਰਦੇਸੀ, ਕਹਿੰਦੇ ਉਸ ਪਰਮਾਤਮਾ ਦਾ ਭਗਤੀ ਕਰ ਚਿੱਤ ਲਾ ਕੇ, ਹੋਰ ਸਾਰੇ ਮਨ ਦੇ ਵਿੱਚੋਂ ਭਰਮ ਕੱਢ ਦੇ ਪਦਾਰਥਾਂ ਵਾਲੇ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ, ਜੁਗ ਜੁਗ ਮੀਠਾ ਵਿਸ ਪਰੇ ਕੋ ਜਾਣੈ ਜੋਗੀ ਰਾਮ। ਕਹਿੰਦੇ ਜਿਸ ਤਰ੍ਹਾਂ ਨਦੀਆਂ ਦੇ ਜਿਹੜੇ ਵਾਹਣ ਵਿਛੜ ਜਾਂਦੇ ਨੇ, ਫਿਰ ਉਹ ਕਦੇ ਹੀ ਨਦੀਆਂ ਦੇ ਵਿੱਚ ਮਿਲ ਸਕਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਸਾਡਾ ਉਸ ਪਰਮੇਸ਼ਰ ਤੋਂ ਵਿਛੜਿਆ ਹੋਇਆਂ ਦਾ ਸੰਜੋਗ ਦੇ ਨਾਲ ਹੀ ਉਸ ਪਰਮਾਤਮਾ ਦੇ ਨਾਲ ਮੇਲ ਹੋ ਸਕਦਾ। ਕਹਿੰਦੇ ਜੁਗਾਂ ਜੁਗਾਂ ਦੇ ਵਿੱਚ ਮੀਠਾ ਵਿਸ ਪਰੇ ਕੋ ਜਾਣੇ ਜੋਗੀ ਰਾਮ। ਕਹਿੰਦੇ ਕੋਈ ਜੋ ਇਸ ਖੇਡ ਨੂੰ ਸਮਝਦਾ ਕਿ ਜਿਹੜੀ ਇਹ ਸੰਸਾਰਿਕ ਪਦਾਰਥਾਂ ਦਾ ਮੋਹ ਹੈਗਾ, ਇਹ ਕਹਿੰਦੇ ਜ਼ਹਿਰੀਲਾ ਹੈ, ਜੁਗਾਂ ਜੁਗਾਂ ਤੋਂ ਕਹਿੰਦੇ ਇਸ ਤਰ੍ਹਾਂ ਹੀ ਚੱਲਿਆ ਆ ਰਿਹਾ। ਇਸ ਸੱਚਾਈ ਨੂੰ ਕੋਈ ਸਮਝਦਾ ਕਹਿੰਦੇ ਕਿ ਉਸ ਪਰਮਾਤਮਾ ਦੇ ਨਾਲ ਮੋਹ ਪਾਉਣਾ ਹੀ ਅੰਤ ਦੇ ਵਿੱਚ ਸਖਾਈ ਹੈ, ਨਾ ਕਿ ਸੰਸਾਰ ਨਾਲ। ਕੋਈ ਸਹਿਜ ਜਾਣੈ ਹਰ ਪਛਾਣੈ ਸਤਿਗੁਰੂ ਜਿਨ ਚੇਤਿਆ, ਬਿਨ ਨਾਮ ਹਰ ਕੇ ਭਰਮ ਭੂਲੇ ਪਚੈ ਮੁਗਧ ਅਚੇਤਿਆ। ਕਹਿੰਦੇ ਕੋਈ ਵਿਰਲੇ ਹੀ ਨੇ ਕਹਿੰਦੇ ਜੋ ਸਤਿਗੁਰ ਦੇ ਰਾਹੀਂ ਉਸ ਪਰਮਾਤਮਾ ਨੂੰ ਚੇਤੇ 'ਚ ਵਸਾਉਂਦੇ ਨੇ, ਅਡੋਲਤਾ ਵਿੱਚ ਟਿਕਦੇ ਨੇ, ਪਰਮਾਤਮਾ ਦੇ ਨਾਲ ਜਾਣ ਪਹਿਚਾਣ ਪਾਉਂਦੇ ਨੇ। ਕਹਿੰਦੇ ਨਹੀਂ ਉਹਦੇ ਨਾਮ ਤੋਂ ਬਿਨਾਂ ਤਾਂ ਕਹਿੰਦੇ ਮੂਰਖ ਮੁਗਧ ਅਚੇਤ, ਕਹਿੰਦੇ ਜਿਹੜਾ ਜੀਵ ਹੈ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਭਰਮ ਦੇ ਵਿੱਚ ਭੁੱਲਿਆ ਹੋਇਆ ਹੈ।
ਹਰ ਨਾਮ ਭਗਤ ਨਾ ਹਿਰਦੈ ਸਾਚਾ ਸੇ ਅੰਤ ਤਾਹੀ ਰੁੰਨਿਆ। ਸੱਚ ਕਹੇ ਨਾਨਕ ਸ਼ਬਦ ਸਾਚੈ ਮੇਲ ਚਿਰੀ ਵਿਛੁੰਨਿਆ। ਕਹਿੰਦੇ ਜਿਹੜੇ ਜੀਵ ਨਾ ਉਹਦਾ ਨਾਮ ਜਪਦੇ ਨੇ, ਨਾ ਉਹਦੀ ਭਗਤੀ ਕਰਦੇ ਨੇ ਤੇ ਉਹਨੂੰ ਚੇਤੇ 'ਚ ਨਹੀਂ ਵਸਾਉਂਦੇ, ਕਹਿੰਦੇ ਅੰਤ ਨੂੰ ਫਿਰ ਬੜਾ ਪਛਤਾਉਂਦੇ ਨੇ। ਨਾਨਕ ਜੀ ਸੱਚ ਕਹਿੰਦੇ ਨੇ, ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਚਿਰਾਂ ਦੇ ਵਿਛੜਿਆਂ ਨੂੰ ਆਪਣੇ ਨਾਲ ਮੇਲ ਲਓ। ਕਹਿੰਦੇ Waheguru Ji, Waheguru Ji. ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਤੀਜਾ ਸ਼ੰਤ ਘਰ ਪਹਿਲਾ। ਹਮ ਘਰੇ ਸਾਚਾ ਸੋਹਿਲਾ, ਸਾਚੈ ਸ਼ਬਦ ਸੁਹਾਇਆ ਰਾਮ। ਧਨ ਪਿਰ ਮੇਲ ਭਇਆ, ਪ੍ਰਭ ਆਪ ਮਿਲਾਇਆ ਰਾਮ। ਹਾਂਜੀ ਸੰਗਤ ਜੀ, ਇੱਥੇ ਹੁਣ ਗੁਰੂ ਅਮਰਦਾਸ ਜੀ ਦੀ ਬਾਣੀ ਸ਼ੰਤ ਸ਼ੁਰੂ ਹੋਈ ਹੈ। ਪਾਤਸ਼ਾਹ ਕਹਿੰਦੇ ਨੇ, ਹਮ ਘਰੇ ਸਾਚਾ ਸੋਹਿਲਾ, ਸਾਚੇ ਸ਼ਬਦ ਸੁਹਾਇਆ ਰਾਮ। ਕਹਿੰਦੇ ਗੁਰੂ ਦੇ ਸੱਚੇ ਸ਼ਬਦ ਦੇ ਰਾਹੀਂ ਸਾਡਾ ਆਤਮਿਕ ਜੀਵਨ ਸੋਹਣਾ ਬਣ ਗਿਆ। ਸਾਡੇ ਹਿਰਦੇ ਘਰ ਵਿੱਚ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਸੋਹਣੇ ਗੀਤ ਚੱਲ ਰਹੇ ਨੇ। ਕਹਿੰਦੇ ਇਹ ਜਿਹੜਾ ਪਰਮਾਤਮਾ ਨੇ ਮੇਲ ਸਾਡਾ ਕਰਾਇਆ ਧਨ ਤੇ ਪਿਰ ਦਾ, ਇਹ ਉਸ ਪਰਮਾਤਮਾ ਨੇ ਆਪ ਹੀ ਕਰਾਇਆ। ਜੀਵ ਇਸਤਰੀ ਨਾਲ ਮੇਲ ਪਰਮਾਤਮਾ ਨੇ ਆਪ ਹੀ ਬਣਾਇਆ। ਪ੍ਰਭ ਆਪ ਮਿਲਾਇਆ, ਸੱਚ ਮਨ ਵਸਾਇਆ, ਕਾਮਣ ਸਹਜੇ ਮਾਤੀ। ਗੁਰ ਸ਼ਬਦ ਸਿਗਾਰੀ, ਸੱਚ ਸਵਾਰੀ, ਸਦਾ ਰਾਵੇ ਰੰਗ ਰਾਤੀ। ਕਹਿੰਦੇ ਪਰਮੇਸ਼ਰ ਨੇ ਆਪ ਹੀ ਇੱਦਾਂ ਦਾ ਸਬੱਬ ਬਣਾਇਆ ਕਿ ਸੱਚਾ ਜੀਵ ਦੇ ਮਨ ਵਿੱਚ ਵਸ ਗਿਆ। ਇਸ ਤਰ੍ਹਾਂ ਜੀਵ ਇਸਤਰੀ ਅਡੋਲਤਾ ਵਿੱਚ ਟਿਕ ਗਈ। ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਦਾ ਆਤਮਿਕ ਜੀਵਨ ਸਵਰ ਗਿਆ ਤੇ ਜੀਵ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ। ਆਪ ਗਵਾਏ ਹਰ ਵਰ ਪਾਏ, ਤਾਂ ਹਰ ਰਸ ਮਨ ਵਸਾਇਆ। ਕਹੋ ਨਾਨਕ ਗੁਰ ਸ਼ਬਦ ਸਵਾਰੀ, ਸਫਲਿਓ ਜਨਮ ਸਵਾਇਆ। ਜਿਸ ਜੀਵ ਦੇ ਕਹਿੰਦੇ ਅੰਦਰੋਂ ਆਪਾ ਭਾਵ ਹੰਕਾਰ ਖਤਮ ਹੋ ਗਿਆ, ਤਾਂ ਫਿਰ ਕਹਿੰਦੇ ਉਹਦਾ ਮੇਲ ਪਰਮਾਤਮਾ ਨਾਲ ਹੋਇਆ ਤੇ ਉਹਦੇ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਦਾ ਰਸ ਬੈਠ ਗਿਆ ਅੰਦਰ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜਾ ਜੀਵ ਗੁਰੂ ਦੇ ਸ਼ਬਦ ਦੇ ਰਾਹੀਂ ਸੋਹਣੇ ਆਤਮਿਕ ਜੀਵਨ ਵਾਲਾ ਬਣ ਗਿਆ, ਉਹਦਾ ਇਹ ਜੀਵਨ ਸਫਲ ਹੋ ਗਿਆ, ਮਨੁੱਖਾ ਜੀਵਨ।
ਦੂਜੜੈ ਕਾਮਣ ਭਰਮ ਭੁੱਲੀ, ਹਰ ਵਰ ਨਾ ਪਾਏ RAM। ਕਾਮਣ ਗੁਣ ਨਾਹੀ, ਬਿਰਥਾ ਜਨਮ ਗਵਾਏ RAM। ਜਿਹੜੀ ਜੀਵ ਇਸਤਰੀ ਕਹਿੰਦੇ ਪਰਮਾਤਮਾ ਦੇ ਨਾਮ ਨੂੰ ਛੱਡ ਕੇ, ਪ੍ਰੇਮ ਨੂੰ ਛੱਡ ਕੇ ਮਾਇਆ ਦੇ ਪ੍ਰੇਮ ਵਿੱਚ ਹੈ, ਉਹਨੂੰ ਕਹਿੰਦੇ ਉਸ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਨਹੀਂ ਹੁੰਦਾ। ਤੇ ਫਿਰ ਉਹ ਜੀਵ ਇਸਤਰੀ ਨਾ ਤੇ ਪਰਮੇਸ਼ਰ ਦੇ ਗੁਣ ਗਾਉਂਦੀ ਆ, ਨਾ ਸਿਫਤ ਸਲਾਹ ਕਰਦੀ ਆ, ਫਿਰ ਉਹ ਆਪਣਾ ਜਨਮ ਬਿਰਥਾ ਗਵਾ ਜਾਂਦੀ ਆ। ਬਿਰਥਾ ਜਨਮ ਗਵਾਏ ਮਨਮੁਖ ਇਆਣੀ, ਔਗਣਵੰਤੀ ਚੂਰੇ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾਂ ਪਿਰ ਮਿਲਿਆ ਹਦੂਰੇ। ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੀ ਮਨਮੁਖ ਜੀਵ ਇਸਤਰੀ ਅਣਜਾਣ ਪੁਣੇ ਦੇ ਵਿੱਚ ਔਗਣਾਂ ਦੇ ਨਾਲ ਭਰੀ ਰਹਿੰਦੀ ਆ, ਫਿਰ ਦੁਖੀ ਹੁੰਦੀ ਆ। ਪਰ ਜਿਹੜੇ ਜੀਵ ਕਹਿੰਦੇ ਸਤਿਗੁਰ ਦੇ ਰਾਹੀਂ ਉਸ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਨੂੰ ਸਦਾ ਹੀ ਸੁੱਖ ਮਿਲਦਾ ਤੇ ਉਹਨਾਂ ਨੂੰ ਪਰਮੇਸ਼ਰ ਅੰਗ ਸੰਗ ਪ੍ਰਤੀਤ ਹੁੰਦਾ ਹੈ। ਦੇਖ ਪਿਰ ਵਿਗਸੀ ਅੰਦਰੋਂ ਸਰਸੀ, ਸੱਚੈ ਸ਼ਬਦ ਸੁਪਾਏ। ਨਾਨਕ ਵਿਣ ਨਾਵੈ ਕਾਮਣ ਭਰਮ ਭੁਲਾਣੀ। Waheguru Ji. ਮਿਲ ਪ੍ਰੀਤਮ ਸੁਖ ਪਾਏ। ਨਾਨਕ ਵਿਣ ਨਾਵੈ ਕਾਮਣ ਭਰਮ ਭੁਲਾਣੀ, ਮਿਲ ਪ੍ਰੀਤਮ ਸੁਖ ਪਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੀ ਜੀਵ ਇਸਤਰੀ ਨੂੰ ਫਿਰ ਪਰਮੇਸ਼ਰ ਦਾ ਮਿਲਾਪ ਹੁੰਦਾ, ਉਹ ਫਿਰ ਆਪਣੇ ਅੰਦਰ ਉਹਦੇ ਖਿੜਾ ਆ ਜਾਂਦਾ, ਉਹ ਅੰਦਰੋਂ ਆਨੰਦ ਵਿੱਚ ਰਹਿੰਦੀ ਆ, ਆਤਮਿਕ ਅਡੋਲਤਾ ਵਿੱਚ ਟਿਕੀ ਰਹਿੰਦੀ ਆ। ਕਹਿੰਦੇ ਜੇ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ ਜੀਵ ਇਸਤਰੀ ਨੂੰ, ਫਿਰ ਉਹ ਭਰਮਾਂ ਦੇ ਵਿੱਚ ਭੁੱਲੀ ਰਹਿੰਦੀ ਆ, ਕਿਉਂਕਿ ਉਹਨੇ ਨਾਮ ਦੀ ਕਮਾਈ ਨਹੀਂ ਕੀਤੀ ਹੁੰਦੀ। ਤੇ ਸੁੱਖ ਉਦੋਂ ਹੀ ਮਿਲਦਾ ਜਦੋਂ ਉਸ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਹੁੰਦਾ ਜੀਵ ਇਸਤਰੀ ਨੂੰ। ਪਿਰ ਸੰਗ ਕਾਮਣ ਜਾਣਿਆ, ਗੁਰ ਮੇਲ ਮਿਲਾਈ RAM। ਅੰਤਰ ਸ਼ਬਦ ਮਿਲੀ, ਸਹਜੇ ਤਪਤ ਬੁਝਾਈ RAM। ਫਿਰ ਜਦੋਂ ਕਹਿੰਦੇ ਗੁਰੂ ਦੇ ਰਾਹੀਂ ਜੀਵ ਇਸਤਰੀ ਪਰਮੇਸ਼ਰ ਨਾਲ ਮਿਲਦੀ ਆ, ਫਿਰ ਕਹਿੰਦੇ ਅੰਤਰ ਆਤਮੇ, ਕਿਉਂਕਿ ਉਹਨੇ ਗੁਰੂ ਦੇ ਸ਼ਬਦ ਦੇ ਰਾਹੀਂ ਨਾਮ ਜਪਿਆ, ਅਡੋਲਤਾ ਵਿੱਚ ਟਿਕ ਗਈ ਆ, ਹੁਣ ਅੰਦਰੋਂ ਕਹਿੰਦੇ ਉਹਦੇ ਮਾਇਆ ਦੀ ਜਿਹੜੀ ਤਪਸ਼ ਆ ਉਹ ਬੁਝ ਗਈ ਆ।
ਜਦੋਂ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦੇ ਨਾਲ ਮੇਲ ਹੋਇਆ। ਸ਼ਬਦ ਤਪਤ ਬੁਝਾਈ, ਅੰਤਰ ਸਾਂਤ ਆਈ, ਸਹਜੇ ਹਰ ਰਸ ਚਾਖਿਆ। ਮਿਲ ਪ੍ਰੀਤਮ ਆਪਣੇ ਸਦਾ ਰੰਗ ਮਾਣੇ, ਸੱਚੈ ਸ਼ਬਦ ਸੁਪਾਖਿਆ। ਫਿਰ ਕਹਿੰਦੇ ਜਦੋਂ ਜੀਵ ਇਸਤਰੀ ਦਾ ਪਰਮੇਸ਼ਰ ਨਾਲ ਮਿਲਾਪ ਹੁੰਦਾ ਹੁੰਦਾ ਹੈ, ਗੁਰੂ ਦੇ ਰਾਹੀਂ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੀ ਹੈ, ਫਿਰ ਅੰਦਰੋਂ ਮਾਇਆ ਦੀ ਤਪਸ਼ ਬੁਝ ਜਾਂਦੀ ਹੈ, ਅੰਦਰ ਸ਼ਾਂਤੀ ਆ ਜਾਂਦੀ ਆ। ਫਿਰ ਪਰਮਾਤਮਾ ਦੇ ਪ੍ਰੇਮ ਰਸ ਨੂੰ ਚੱਖਦੀ ਹੈਗੀ ਆ, ਪਰਮੇਸ਼ਰ ਨਾਲ ਮਿਲਾਪ ਦਾ ਆਨੰਦ ਮਾਣਦੀ ਹੈ। ਫਿਰ ਕਹਿੰਦੇ ਉਹ ਪਰਮੇਸ਼ਰ ਦੇ ਗੁਣ ਗਾਉਂਦੀ ਹੈ ਤੇ ਉਹਦੀ ਜਿਹੜੀ ਬਾਣੀ ਆ ਬੜੀ ਮਿੱਠੀ ਹੋ ਜਾਂਦੀ ਆ। ਪੜ ਪੜ ਪੰਡਤ ਮੋਨੀ ਥਾਕੇ, ਭੇਖੀ ਮੁਕਤ ਨ ਪਾਈ। ਨਾਨਕ ਬਿਨ ਭਗਤੀ ਜਗ ਬਉਰਾਨਾ, ਸੱਚੈ ਸ਼ਬਦ ਮਿਲਾਈ। ਹਾਂਜੀ ਸੰਗਤ ਜੀ, ਨਾਨਕ ਜੀ ਕਹਿੰਦੇ ਨੇ ਕਿ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਜਗਤ ਕਹਿੰਦੇ ਵਿਕਾਰਾਂ ਵਿੱਚ ਮਸਤ ਹੋਇਆ ਫਿਰਦਾ ਹੈ। ਸਿਰਫ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪਰਮੇਸ਼ਰ ਨਾਲ ਮਿਲਾਪ ਹੁੰਦਾ ਹੈ, ਨਹੀਂ ਤਾਂ ਕਹਿੰਦੇ ਬੜੇ ਬੜੇ ਪੰਡਤ ਕਹਿੰਦੇ ਧਾਰਮਿਕ ਕਿਤਾਬਾਂ ਪੜ੍ਹ ਪੜ੍ਹ ਕੇ, ਮੋਨੀ ਲੋਕ ਮੌਨ ਰੱਖ ਰੱਖ ਕੇ ਕਿਸੇ ਨੂੰ ਮੁਕਤ ਨਹੀਂ ਪ੍ਰਾਪਤ ਹੋਈ, ਸਭ ਪਖੰਡ ਕਰਕੇ ਥੱਕ ਗਏ। ਮੁਕਤ ਪ੍ਰਾਪ ਮੁਕਤੀ ਪਦਾਰਥ ਪ੍ਰਾਪਤ ਹੁੰਦਾ ਉਸ ਪਰਮੇਸ਼ਰ ਦੇ ਨਾਮ ਦੇ ਨਾਲ, ਹੋਰ ਕਿਸੇ ਚੀਜ਼ ਨਾਲ ਨਹੀਂ। ਮੁਕਤ ਪਦਾਰਥ ਹੈ ਵਿਕਾਰਾਂ ਤੋਂ ਮੁਕਤੀ, ਮਾਇਆ ਤੋਂ ਮੁਕਤੀ, ਆਸਾ ਤ੍ਰਿਸ਼ਨਾ ਤੋਂ ਮੁਕਤੀ। Waheguru Ji, Waheguru Ji. ਸਾ ਧਨ ਮਨ ਆਨੰਦ ਪਿਆ, ਹਰ ਜੀਉ ਮੇਲ ਪਿਆਰੇ RAM। ਸਾ ਤਨ ਹਰ ਕੈ ਰਸ ਰਸੀ, ਗੁਰ ਕੈ ਸ਼ਬਦ ਅਪਾਰੇ RAM। ਕਹਿੰਦੇ ਜਦੋਂ ਜੀਵ ਇਸਤਰੀ ਦਾ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਅਪਰੰਪਰ ਪਰਮਾਤਮਾ ਦੇ ਨਾਲ ਪ੍ਰੇਮ ਪੈਂਦਾ, ਨਾਮ ਰਸ ਦੇ ਵਿੱਚ ਉਹ ਭਿੱਜ ਜਾਂਦੀ ਹੈ, ਫਿਰ ਕਹਿੰਦੇ ਉਹਨੂੰ ਆਨੰਦ ਆਉਂਦਾ, ਫਿਰ ਉਹਦਾ ਮੇਲ ਜੋ ਪਰਮੇਸ਼ਰ ਨਾਲ ਹੋਇਆ ਉਹਦਾ ਸੁੱਖ ਮਾਣਦੀ ਆ। ਸ਼ਬਦ ਅਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੇ। ਸੇਜ ਸੁਹਾਵੀ ਜਾ ਪਿਰ ਰਾਵੀ, ਮਿਲ ਪ੍ਰੀਤਮ ਅਵਗਣ ਨਸੇ।
ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਦਾ ਪਰਮੇਸ਼ਰ ਦੇ ਨਾਲ ਮਿਲਾਪ ਹੁੰਦਾ, ਫਿਰ ਜੀਵ ਪਰਮੇਸ਼ਰ ਦੇ ਗੁਣ ਗਾਉਂਦੇ ਆ, ਉਹਦੇ ਗੁਣਾਂ ਦੀ ਸਿਫਤ ਸਲਾਹ ਕਰਦੇ ਆ ਤੇ ਉਹ ਗੁਣ ਮਨ ਦੇ ਵਿੱਚ ਵਸ ਜਾਂਦੇ ਨੇ। ਆਪਣੇ ਹਿਰਦੇ ਰੂਪੀ ਸੇਜ ਤੇ ਪਰਮੇਸ਼ਰ ਦੇ ਨਾਲ ਜੀਵ ਦਾ ਮਿਲਾਪ ਹੁੰਦਾ ਤੇ ਇਸ ਤਰ੍ਹਾਂ ਅੰਦਰੋਂ ਸਾਰੇ ਔਗਣ ਖਤਮ ਹੋ ਜਾਂਦੇ ਨੇ। ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਜਿਤ ਘਰ ਨਾਮ ਹਰ ਸਦਾ ਧਿਆਈਐ, ਸੋਹਿਲੜਾ ਜੁਗ ਚਾਰੇ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਕਹਿੰਦੇ ਜਿਸ ਜੀਵ ਦੇ ਹਿਰਦੇ ਘਰ ਵਿੱਚ ਨਾਮ ਜਪਿਆ ਜਾਂਦਾ, ਨਾਮ ਧਿਆਇਆ ਜਾਂਦਾ, ਉਹ ਕਹਿੰਦੇ ਸਦਾ ਹੀ ਜੁਗਾਂ ਜੁਗਾਂ ਤੱਕ ਕਹਿੰਦੇ ਉਹਦਾ ਹਿਰਦਾ ਆਨੰਦ ਨਾਲ ਭਰਿਆ ਰਹਿੰਦਾ, ਜਿੱਥੇ ਨਾਮ ਧਿਆਇਆ ਜਾਂਦਾ। ਜੇ ਨਾਨਕ ਜੀ ਕਹਿੰਦੇ ਜਿਹੜੇ ਜੀਵ ਨਾਮ ਵਿੱਚ ਰੰਗੇ ਗਏ ਨੇ ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ ਤੇ ਉਹ ਪਰਮਾਤਮਾ ਨੂੰ ਮਿਲ ਕੇ ਉਹਨਾਂ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਨੇ, ਉਹਨਾਂ ਦੇ ਸਾਰੇ ਕਾਰਜ ਸੰਪੂਰਨ ਹੋ ਜਾਂਦੇ ਨੇ ਉਸ ਪਰਮੇਸ਼ਰ ਦੀ ਰਹਿਮਤ ਸਦਕਾ, ਉਹਦੇ ਮਿਲਾਪ ਸਦਕਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬਨੇ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।